ਰਹਿਮਾਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਮਿਲਣੀ ਹੈ ਸਾਡੇ ਜਿਹੜੇ ਮਹਿਮਾਨੇ ਖਸੂਸੀ ਅੱਜ ਦੇ ਪੰਜਾਬ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਨਾਬ ਅਬਦੁਲ ਬਾਰੀ ਸਲਮਾਨੀ ਸਾਹਿਬ ਉਹ ਲੁਧਿਆਣਾ ਜਾਮਾ ਮਸਜਿਦ ਵਿਖੇ ਤਸ਼ਰੀਫ ਲੈ ਆਏ ਮਾਈਨੋਰਟੀ ਕਮਿਸ਼ਨ ਦੀ ਇੱਕ ਮੀਟਿੰਗ ਲੋਕਾਂ ਦੇ ਮਸਲੇ ਸੁਣਨ ਦੇ ਲਈ ਅੱਜ ਇੱਥੇ ਕੀਤੀ ਗਈ ਹੈ ਤੇ ਅਸੀਂ ਬੁਨਿਆਦੀ ਤੌਰ ਤੇ ਜਿਹੜੀਆਂ 4-5 ਜ਼ਰੂਰਤਾਂ ਜਿਹੜੀਆਂ ਹੈ ਸਟੇਟ ਲੈਵਲ ਦੀਆਂ ਮੁਸਲਮਾਨਾਂ ਦੀਆਂ ਉਹ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਤਾਂ ਕਿ ਪੰਜਾਬ ਸਰਕਾਰ ਦੇ ਅੱਗੇ ਉਹਨਾਂ ਗੱਲਾਂ ਨੂੰ ਰੱਖ ਸਕਣ ਉਹਦੇ ਵਿੱਚ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ ਉਹ ਕਿਸੇ ਟੈਕਨੀਕਲ ਵਜੂਹਾਤ ਦੀ ਹੋਈ ਨਾ ਪਿਛਲੇ 10 ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ ਕਿਸੇ ਇਲੈਕਸ਼ਨ ਪੀਰੀਅਡ ਦੇ ਦੌਰਾਨ ਤੇ ਅਸੀਂ ਉਹ ਬੇਨਤੀ ਕੀਤੀ ਕਿ ਤਾਂ ਉਹ ਪਾਬੰਦੀ ਜਿਹੜੀ ਹੈ ਪੰਜਾਬ ਸਰਕਾਰ ਹਟਾਵੇ ਦੂਸਰਾ ਕਬਰਸਤਾਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਹੈ ਜਾ ਉਹਨਾਂ ਦੀ ਮਿਊਟੇਸ਼ਨ ਜਿਹੜੀ ਨਹੀਂ ਚੜਦੀ ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਦੇ ਬਾਰੇ آگਾਹ ਕਰਨ ਤਾਂ ਕਿ ਕਬਰਸਤਾਨ ਜਿਹੜੇ ਹੈ ਉਹ ਜ਼ਰੂਰਤ ਦੇ ਮੁਤਾਬਕ ਜਿਹੜੇ ਹੈ ਮੁਸਲਮਾਨਾਂ ਕੋਲ ਬਹਾਲ ਹੋ ਸਕਣ ਤੀਸਰੀ ਸਭ ਤੋਂ ਵੱਡੀ ਮੰਗ ਜਿਹੜੀ ਵੀ ਲੁਧਿਆਣੇ ਦੀ ਹੈ ਕਿ ਲੁਧਿਆਣਾ ਹੀ ਤਕਰੀਬਨ 10 ਲੱਖ ਮੁਸਲਮਾਨਾਂ ਦੀ ਆਬਾਦੀ ਹੈ ਜਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਲੁਧਿਆਣੇ ਦੀ ਇੰਡਸਟਰੀ ਦੇ ਨਾਲ ਸੰਬੰਧ ਰੱਖਦੀ ਹੈ ਤੇ ਅਸੀਂ ਬੇਨਤੀ ਕੀਤੀ ਹੈ ਕਿ ਵੀ ਜਿਹੜੀ ਈਦਗਾ ਹੈ ਲੁਧਿਆਣਾ ਦੀ ਉਹ ਨਹੀਂ ਹੈ ਤੇ Eid ਦੀ ਨਮਾਜ਼ ਜਿਹੜੀ ਅਕਸਰ ਲੁਧਿਆਣਾ 'ਚ ਸੜਕਾਂ ਤੇ ਹੁੰਦੀ ਹੈ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ Eidgah ਦੇ ਲਈ ਜਗ੍ਹਾ ਜਿਹੜੀ ਹੈ ਘੱਟੋ ਘੱਟ 10 ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਂਟ ਹੈ ਉੱਥੇ ਦਿੱਤੀ ਜਾਵੇ ਤਾਂ ਕਿ Eid ਦੀ ਨਮਾਜ਼ ਜਿਹੜੇ ਹੈ ਸਾਰੇ ਮੁਸਲਮਾਨ ਇਤਮੀਨਾਨ ਦਿਲਾ ਲਓ ਉੱਥੇ ਪੜ ਸਕਣ ਉਹਦੇ ਨਾਲ ਨਾਲ ਲੁਧਿਆਣੇ 'ਚ ਤਕਰੀਬਨ तमाम ਲੋਕਾਂ ਨੂੰ ਕਮਿਊਨਿਟੀ ਸੈਂਟਰ ਜਿਹੜੇ ਹੈ ਸਰਕਾਰ ਨੇ ਦਿੱਤੇ ਤੇ ਲੇਕਿਨ ਹਜੇ ਤੱਕ ਜਿਹੜਾ ਹੈ ਉਹ ਮੁਸਲਮਾਨਾਂ ਦੇ ਲਈ ਕੋਈ ਇੱਕ ਵੀ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਨਹੀਂ ਬਣਾਇਆ ਗਿਆ ਪਿਛਲੀ ਕਿਸੇ ਸਰਕਾਰ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਿਮ ਕਮਿਊਨਿਟੀ ਸੈਂਟਰ ਦੇ ਲਈ ਘਟੋ ਘਟ 2 ਕਿੱਲੇ ਜਗ੍ਹਾ ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਫੰਡ ਜਿਹੜੇ ਆ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਕਿਉਂਕਿ ਮinority ਕਮਿਸ਼ਨ ਜਿਹੜਾ ਹੈ ਉਹ ਘੱਟ ਗਿਣਤੀਆਂ ਦੀਆਂ ਸਮੱਸਿਆਵਾਂ ਉਹਨਾਂ ਦੀ ਜ਼ਰੂਰਤਾਂ ਦੇ ਲਈ ਬਣਾਇਆ ਜਾਂਦਾ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਮinority ਕਮਿਸ਼ਨ ਦੇ ਚੇਅਰਮੈਨ ਉਹ ਸਾਡੇ ਵਿੱਚੋਂ ਨੇ ਤੇ ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ दे दे कि ਸਾਡੇ ਜਿਹੜੇ ਮਸਲੇ ਨੇ ਇਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਗੇ ਤੇ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਹਾਡੇ ਨਾਲ ਗੱਲ ਕਰੀਏ ਬਹੁਤ-ਬਹੁਤ ਸ਼ੁਕਰੀਆ ਜੀ ਸਰ ਅ ਅਸਲਾਮੁਅਲੈਕੁਮ ਰਹਿਮਤੁਲਲਾਹੀ ਵਬਰਕਾਤਹੁ ਬਹੁਤ-ਬਹੁਤ ਸ਼ੁਕਰੀਆ ਸਾਈ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਸਾਹਿਬ ਜਿन्होने ਮਰ ਕੋ ਮੈਨੂੰ ਇੱਥੇ ਇਨਵਾਈਟ ਕੀਤਾ ਜਾਵਾ ਮਸਜਿਦ ਲੁਧਿਆਣਾ ਮੇਂ ਔਰ ਆਪਕੇ ਰੂਬਰੂ ਕਰਾਇਆ मैं आपसे बताना चाहूँगा हमारी सरकार आम आदमी आम आदमी की जो सरकार है आम पंजाब की जो सरकार हम मिनोरिटीज़ के लिए जो काम कर रही है तो एक काबिल तारीफ़ है क्योंकि हमारे पंजाब के अंदर एक मलेरकोटला को छोड़कर कहीं पे कम्युनिटी हॉल नहीं प्रोवाइड कराया किसी भी सरकार ने पर इस सरकार में मेरे को अगर रिस्पॉन्सिबिलिटी मिली है तो मेरी कोशिश है जैसे हमने जालंधर में एक पच्चीस सौ तीन हज़ार गज़ के करीब जगह रिजर्व कराई है और उस पर वहाँ हमारा काम इनशाला बहुत जल्दी स्टार्ट हो जाएगा कम्युनिटी हाल के लिए और यही सिलसिला जालंधर के लिए ही नहीं तो पूरे पंजाब के लिए मेरी कोशिश है हर शहर में एक कम्युनिटी हॉल हर जगह हो क्योंकि उसकी ज़रूरत भी है क्योंकि आबादी हमारे मुस्लिम समाज की हर शहर में बहुत ज़्यादा है ज़रूरियात भी हैं और मौलाना हमारे उस्मान साहब की जो डिमांड है वो एक समाज के लिए है और समाज की भलाई के लिए है। तो मैं आ, इनके साथ मिलकर लुधियाना में जहाँ भी मेरी जरूरत होगी जहाँ भी जो आ, हमारे मिनोरिटीज़ के काम होंगे इन उनको मैं पूरा कराने की सरकार से मांग करके कराने की कोशिश करूँगा ਗੱਲ ਕੀਤੀ ਜਾਵੇ ਇੱਕ ਬਹੁਤ ਵੱਡਾ ਮਸਲਾ ਜਿਹੜਾ ਕਬਰਿਸਤਾਨਾਂ ਦਾ ਅਕਸਰ ਇਹ ਗੱਲ ਦੇਖੀ ਜਾਂਦੀ ਹੈ ਕਿ ਜਿਹੜੀ ਮਜਬੂਰੀ ਹੁੰਦੀ ਹੈ ਡੈੱਡ ਬੋਡੀਜ਼ ਦੀ ਬੇਹਰਮਤੀ ਤੱਕ ਹੋਈ ਆ ਉਹਦੇ ਵਾਸਤੇ ਐਜ਼ ਅ ਮਾਈਨੋਰਟੀ ਕਮਿਸ਼ਨ ਚੇਅਰਮੈਨ ਤੁਸੀਂ ਸਰਕਾਰ ਨੂੰ ਕੀ ਤਜਵੀਜ਼ ਕਰੋਗੇ ਕਿ ਕੀ ਐਕਸ਼ਨ ਲੈ ਦੇਖੋ ਸਰਕਾਰ ਨੂੰ ਮੈਂ ਤਜਵੀਜ਼ ਕੀ ਮੰਗ ਹੀ ਕਰਾਂਗੇ ਸਰਕਾਰ ਤੋਂ ਇਹ ਹੀ ਮੰਗ ਕਰਾਂਗੇ ਜਿੱਥੇ ਜਿੱਥੇ ਆਪਣੀ ਕਬਰਿਸਤਾਨ ਪੂਰੇ ਪੰਜਾਬ 'ਚ ਪਏ ਆ ਬਹੁਤ ਕਬਰਿਸਤਾਨ ਇੱਧਾ ਦੇ ਆ ਜੋ ਲੋਕਾਂ ਨੇ ਕਬਜ਼ਾ ਹੈ ਉਹਨਾਂ ਦੇ ਕਬਜ਼ਾ ਮੁਕਤ ਕਰਾੜ ਕੇ ਸਾਨੂੰ ਦੇਣ ਤੇ ਉਹਨਾਂ ਦੀ ਚਾਰ ਦੀਵਾਰੀ ਤੇ ਸਾਡੇ ਅੰਦਰ ਕਰਨ ਚਾਰ ਦੀਵਾਰੀ ਕਰਾੜ ਇਹੀ ਕੋਸ਼ਿਸ਼ ਹੋ ਗਈ ਔਰ ਹੋ ਵੀ ਰਹੀ ਹੈ ਕੰਮ ਚੱਲ ਵੀ ਰਿਹਾ ਕਿਉਂਕਿ ਪਹਿਲੀ ਵਾਰੀ ਇਸ ਸਰਕਾਰ ਚ ਵਕਫਾ ਬੋਰਡ ਵੱਲੋਂ ਜੋ ਕੰਮ ਕੀਤੇ ਗਏ ਆ ਬਹੁਤ ਕਬਜ਼ੇ ਮੁਕਤ ਕਰਾਏ ਗਏ ਆ ਕਈ ਕਈ ਜਗ੍ਹਾ 5-6 ਜਗ੍ਹਾ ਜਿਹੜੇ ਕਬਜ਼ੇ ਸੀ ਮੈਂ ਖੁਦ ਹਲ ਕਰਾਏ ਆ ਉਹ ਆਪਣੇ ਕਬਜ਼ੇ ਛੜਾਏ ਆ ਤੇ ਆਪਣੇ ਮੁਸਲਮਾਨ ਭਰਾ ਜਿਹੜੇ ਆਈਆਂ ਉੱਤੇ ਕਮੇਟੀਆਂ ਆਈਆਂ ਉਹਨਾਂ ਦੇ ਹਵਾਲੇ ਕੀਤੇ ਗਏ ਆ ਜਿੱਤਾ ਆਪਣੇ ਰਾਜਪੂਰ ਰਾਜਪੁਰੇ ਚ ਇੱਕ ਗ੍ਰਾਉਂਡ ਚ ਇੱਕ ਆਪਣਾ ਉਥੇ ਸੰਗਰੂਰ ਡਿਸਟ੍ਰਿਕਟ ਚ ਪੰਜ ਛੇ ਜਗਾ ਆਪਣੇ ਕਰਾਇਆ ਔਰ ਮੇਰੀ ਕੋਸ਼ਿਸ਼ ਇਹ ਜਿਤੇ ਜਿਤੇ ਮੈਨੂੰ ਪਤਾ ਲੱਗ ਰਿਹਾ ਹਾਂ ਭਾਈ ਉਥੇ ਇਸ਼ੂ ਆ ਤੇ ਇਨਸ਼ਾਅੱਲਾ ਮੈਂ ਖੁਦ ਪਹੁੰਚ ਆਪਣੀ ਬਣਾਉਣਾ ਮੈਂ ਖੁਦ ਚਾਹਣਾ ਮੈਂ ਉਥੇ ਪਹੁੰਚਾਂ ਤੇ ਅਗਰ ਕੋਈ ਸਮੱਸਿਆ ਹੈਗੀ ਹੈ ਕੋਈ ਕਬਜ਼ਾ ਹੈਗਾ ਉਹਨੂੰ ਹਲਕੜਾ ਕੇ ਮੈਂ ਸੋਲਵ ਕਰਾ ਕੇ ਦੇਮ ਇੱਕ ਹੋਰ ਵੱਡਾ ਮਸਲਾ ਜਾਤੀ ਸਰਟੀਫਿਕੇਟ ਦਾ ਕਿਉਂਕਿ ਜੇਕਰ OBC ਜਾਤੀ ਦੇ ਸਰਟੀਫਿਕੇਟ ਦੀ ਗੱਲ ਕਰੀਏ ਉਹ ਸਾਰੇ ਇੰਡੀਆ ਦੇ ਵਿੱਚ ਚੱਲ ਰਿਹਾ ਪੰਜਾਬ ਦੇ ਵਿੱਚ ਕੁਝ ਇੱਕ ਮੁਸਲਮਾਨਾ ਦੀ ਇਹੋ ਜਿਹੀਆਂ ਜਾਤੀਆਂ ਨੇ ਜਿਨ੍ਹਾਂ ਨੂੰ OBC ਤੋਂ ਬਾਹਰ ਕੀਤਾ ਗਿਆ ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਸਟੂਡੈਂਟਸ ਨੂੰ ਚੱਲਣਾ ਪੈ ਰਿਹਾ ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੇ ਜੌਬਸ ਉਹਨਾਂ ਨੂੰ ਮਿਲਦੀ ਕੋਈ ਵਾਸਤੇ ਤੁਸੀਂ ਕੀ ਨਹੀਂ OBC OBC ਦਾ ਜਿਹੜਾ ਤੁਸੀਂ ਦੱਸ ਰਹੇ ਹੋ OBC ਦੇ ਸਰਟੀਫਿਕੇਟ ਬਣਦੇ ਆ OBC ਦੇ ਸਰਟੀਫਿਕੇਟ ਬਣਦੇ ਆ ਐਦਾਂ ਹੁੰਦਾ ਹੈ ਜਿੱਦਾਂ ਆਪਾਂ ਜਿੱਦਾਂ ਕੋਈ ਜੁਲਾਹਾ ਵਾ ਜੀ ਜੁਲਾਹਾ ਕੋਈ ਸਲਮਾਨੀ ਹੈ ਅਨਸਾਰੀ ਹੈ ਉਹਨਾਂ ਦੇ ਨਾਮ ਤੋਂ ਨਹੀਂ ਬਣਦੇ ਪਰ OBC ਦੇ ਜਿਹੜੇ ਅੰਡਰ ਆਉਂਦੇ ਆ ਭਾਵੇਂ ਚ ਜੁਲਾ ਹੈ ਕੋਈ ਅੰਸਰ ਹੀ ਹੈ ਉਹਨਾਂ ਦੇ ਸਾਰੇ ਸਰਟੀਫਿਕੇਟ ਬਣਦੇ ਆ ਪਰ ਹਾਂ ਕਿੱਥੇ ਕਿਤੇ ਕਿੰਨੇ ਕਿਤੇ ਪਰੇਸ਼ਾਨੀਆਂ ਉਹ ਮੈਂ ਸੁਣੀ ਆ ਉਹ ਮੇਰੇ ਕੋ ਵੀ ਕੰਪਲੇਂਟਾਂ ਆਈਆਂ ਜਿਹੜੇ ਇੱਕ ਜਾਤੀ ਦੇ ਆਧਾਰ ਤੋਂ ਜਿਹੜੇ ਬਣਦੇ ਬਣਦੇ ਹੁੰਦੇ ਸੀ ਪਹਿਲੇ ਉਹ ਨਹੀਂ ਬਣਦੇ ਆ ਉਹਨਾਂ ਦੀ ਕੋਸ਼ਿਸ਼ ਕਰੂੰਗਾ ਮੈਂ ਸਰਕਾਰ ਨੂੰ ਅਪੀਲ ਕਰਾਂਗਾ ਹਾਂ ਭਈ ਇਹ ਇਸ਼ੂ ਕਰੇ ਜਾਣ ਇਤਨਾ ਨੋਟੀਫਿਕੇਸ਼ਨ ਤੇ ਇਹਨਾਂ ਦੇ ਜਿਹੜੀ ਮੰਗ ਹੈਗੀ ਆ ਜਿਹੜੀ ਸਮੱਸਿਆ ਹੈਗੀ ਉਹ ਦੂਰ ਹੋ ਔਰ ਕੁਛ ਕਹਿਣਾ ਚਾਹੋਗੇ ਸਰ ਸਰ ਆਪਨੇ ਪਿਛਲੇ ਜੋ ਨਾਲੇ ਜਲਸਾ ਮੈਂ ਐਲਾਨ ਕੀਤਾ tha ki ਯਹਾਂ ਤੇ ਜੋ ਮਦਰਸਾ ਹੈ ਉਸ ਕੋ ਮਾਈਨੋਰਟੀ ਹਾਂ ਮੈਂ ਉਹ ਵੀ ਬਤਾਉਣਾ ਚਾਹਾਂਗਾ ਉਸ ਕੇ ਲਈ ਕੀ ਆਪਨੇ ਕੀ ਪ੍ਰੋਸੀਜਰ ਉਸ ਕੇ ਲਈ ਪ੍ਰੋਸੀਜਰ ਇਹ ਹੈ ਮੈਂ ਮੀਡੀਆ ਕੇ ਮੇਰੇ ਭਰਾ ਬੈਠੇ ਹਨ ਤੁਹਾਡੇ ਮਾਧਿਅਮ ਤੋਂ ਮੈਂ ਕਹਿਣਾ ਚਾਹਨਾ ਪੂਰੇ ਪੰਜਾਬ ਤੋਂ ਜਿਹੜੇ ਮੰਦਰਸੇ ਸਾਡੇ ਚੱਲ ਰਹੇ ਹਨ ਜਿਹੜੇ ਉਰਦੂ ਪੜ੍ਹਾਉਂਦੇ ਹਨ ਕੁਰਾਨ ਸਰੀਫ ਜਿਹੜੀ ਤਾਲੀਮ ਆਪਣੀ ਇਸਲਾਮਿਕ ਹੈਗੀ ਹੈ ਮੈਂ ਉਹਨਾਂ ਨੂੰ ਏਪੀਲ ਕਰਨੀ ਚਾਹਨਾ اپنی ایک تو ہر ایک મદرسے 'ਚ ਪੰਜਾਬੀ ਲਾਗੂ ਕਰਨ ਪੰਜਾਬੀ ਜ਼ਰੂਰ ਪੜਾਣ ਪੰਜਾਬੀ ਪੜਾਉਂਗੇ ਤੇ ਪੰਜਾਬੀ ਕਲਚਰ ਦਾ ਤਾਂ ਹੀ ਪਤਾ ਲੱਗ ਸਕਦਾ ਸਾਨੂੰ ਸਾਡੇ ਬੱਚੇ ਪੜ੍ਹੋਗੇ ਕਿਉਂਕਿ ਨਾਲੇ ਦੂਜੇ ਕਲਚਰ ਦਾ ਤਾਂ ਪਤਾ ਲੱਗਣੇ ਲੱਗਣਾ ਜਿਹੜੀ ਜਿੱਦਾ ਸਰਕਾਰ ਆ ਜੋਬ ਦੇਣੀ ਆ ਸਾਡੇ ਬੱਚੇ ਵੀ ਅੱਗੇ ਆ ਕੇ ਜੋਬ ਲਓਗੇ ਤੇ ਹਰ ਇੱਕ ਫੀਲਡ 'ਚ ਕੰਮ ਕਰਨਗੇ ਤੇ ਨਾਲੇ ਇੱਕ ਔਰ ਮੇਰੀ ਅਪੀਲ ਵੀ ਹੈਗੀ ਆ ਜੋ મદਰਸੇ ਚ ਚੱਲਦੇ ਆ ਉਹਨਾਂ ਦੇ ਉਹਨਾਂ ਨੂੰ ਆਪਣੀ ਸਕੀਮ ਹੈਗੀ ਸਰਕਾਰ ਵੱਲੋਂ ਜਿਹੜੀ ਮਿਨੋਰਟੀ ਨੂੰ ਆਪਾ ਪ੍ਰੋਵਾਈਡ ਕਰਾਨੀ ਹੈ ਸਰਕਾਰ ਕਿਉਂਕਿ ਜਿੱਦਾਂ ਮੰਦਰਸੇ ਹੁੰਦੇ ਆ ਉਹਨਾਂ 'ਚ ਅਗਰ ਆਪਾ ਮੰਦਰਸਾ ਚਲਾ ਰਹੇ ਆ ਕੋਈ ਉੱਚੇ ਅਗਰ ਕੋਈ ਮੌਲਵੀ ਰੱਖਦੇ ਆ ਉਹਦੀ ਤਨਖਾਹ ਪ੍ਰੋਵਾਈਡ ਆਪ ਖੁਦ ਕਰਾਨੇ ਆ ਜੀ ਨਾ ਕਿ ਕੋਈ ਕਰਾਨਾ ਪਰ ਉਹਦੀ ਸਕੀਮ ਇਦਾਂ ਦੀ ਹੈਗੀ ਅਗਰ ਮੇਰੇ ਕੋਲ ਆਪਣੇ ਮੰਦਰਸਾ ਤੇ ਸਾਰੇ ਡਾਕੂਮੈਂਟ ਲੈ ਕੇ ਮੇਰੇ ਕੋਲ ਅਫੀਸਾ ਹੋਣਗੇ ਕਾ ਆਪਣੀ ਐਪਲੀਕੇਸ਼ਨ ਦੇਵੋਗੇ ਮੈਂ ਸਰਕਾਰ ਨੂੰ ਭੇਜੂਗਾ ਉਹ ਕਨਵਰਟ ਹੋ ਜੂਗੇ ਮਿਨੋਰਟੀ ਚ ਉਹ ਉਹਦੇ ਨਾਲ ਸਾਨੂੰ ਬਹੁਤ ਸੂਲੇ ਦਾ ਮਿਲੂਗੀ ਜਿੱਦਾਂ ਆਪਣੇ ਬੱਚੇ ਆ ਬੱਚਿਆਂ ਨੂੰ ਜਿਹਦਾ ਮੈਂ ਹਿੰਦੀ ਦੇ ਜਿਵੇਂ ਵਜੀਫੇ ਜੋ ਮਿਲਦੇ ਆ ਬੱਚਿਆਂ ਨੂੰ ਤੇ ਉਹ ਮਿਲੂਗੇ ਤੇ ਜਿਹੜੇ ਆਪਣੇ ਟੀਚਰ ਹੈਗੇ ਆ ਬਹੁਤ ਉਥੇ ਬਹੁਤ ਸਹੂਲਤਾਂ ਹੈਗੇ ਜਿਹੜੀ ਆਪਣੀ ਸਰਕਾਰ ਪ੍ਰੋਵਾਈਡ ਕਰਾਉਂਦੀ ਹੈ ਉਹ ਸਹੂਲਤ ਉਹਦੋਂ ਮਿਲਣੀ ਸਟਾਰਟ ਹੋਊਗੀ ਪਰ ਉਹ ਕਰਨਾ ਪੈਣਾ ਉਹ ਆਣਾ ਪੈਣਾ ਅਪਲੀਕੇਸ਼ਨ ਦੇਣੀ ਪੈਣੀ ਆ ਤੇ ਪੰਜਾਬੀ ਉੱਥੇ ਫਿਰ ਮੈਂ ਉਹੀ ਕਹਿ ਰਿਹਾ ਪੰਜਾਬੀ ਪੜਾਈ ਲਾਗੂ ਕਰਨੀ ਪੈਣੀ ਆ ਜ਼ਰੂਰੀ ਹਰ ਇੱਕ ਮੰਦਰ ਸੇਚ ਮੈਂ ਇਹ ਹੀ ਅਪੀਲ ਕਰਨੀ ਚਾਹੁੰਦਾ। ਪਿਛਲੀ ਗੱਲ ਜਿਵੇਂ ਆਵਾਜ਼ੀ ਪਾਰਟੀ ਨੇ ਦਿੱਲੀ ਦੇ ਵਿੱਚ ਐਲਾਨ ਕੀਤਾ ਜਿੰਨੇ ਵੀ ਉੱਥੇ ਧਾਰਮਿਕ ਸਥਾਨ 'ਤੇ ਇਨਵੋਲਵ ਹੋਏ ਸਭ ਨੂੰ ਸੈਲਰੀ ਦਿੱਤੀ ਜੋ ਪੰਜਾਬ 'ਚ ਵੀ ਇਸ ਤਰ੍ਹਾਂ ਦੀ ਕੋਈ ਡਿਮਾਂਡ ਕਰੇਂਗੇ ਤੁਸੀਂ ਉਹਨਾਂ ਤੋਂ ਜਿਵੇਂ ਸਰਕਾਰ ਇੱਥੇ ਆਵਾਜ਼ੀ ਪਾਰਟੀ ਦੀ ਆ ਉੱਥੇ ਉਹਨਾਂ ਨੇ ਕੀਤਾ ਤਾਂ ਹਨ ਵੀ ਇੱਥੇ ਵੀ ਕੁਝ ਇਸ ਤਰ੍ਹਾਂ ਹੋਵੇ। ਤਾਂ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਉਸ ਵਿੱਚ ਵੀ। ਬਿਲਕੁਲ ਰੱਖਾਂਗੇ ਸਰਕਾਰ ਕੇ ਸਾਹਮਣੇ।